ਥੋੜਾ ਜਿਹਾ ਜਿੱਦਾਂ ਅਸੀਂ ਆਪਣੇ ਕੱਪੜੇ ਨੂੰ ਚੈੱਕ ਕਰਦੇ ਹਾਂ ਕਿ ਮੇਰਾ ਕੱਪੜਾ ਸੋਹਣਾ ਲੱਗਦਾ ਹੈ ਕਿ ਨਹੀਂ, ਕਿਉਂਕਿ ਜਦੋਂ ਕੱਪੜਾ ਪਾਉਂਦੇ, ਸ਼ੀਸ਼ੇ ਮੂਹਰੇ ਖੜ ਕੇ ਦੇਖਦੇ ਆ ਕਿ ਨਹੀਂ? ਚਾਹੇ ਔਰਤ ਹੋਵੇ, ਮਰਦ ਹੋਵੇ, ਇੱਥੇ ਤੱਕ ਕਿ ਬੱਚੇ ਵੀ ਅੱਜ ਕੱਲ ਤਾਂ ਆਪਣੇ ਕੱਪੜੇ ਚੈੱਕ ਕਰਦੇ ਆ ਕਿ ਮੇਰੇ ਕੱਪੜੇ ਸੋਹਣੇ ਲੱਗਦੇ ਆ ਕਿ ਨਹੀਂ। ਹੁਣ ਜਿਸ ਤਰ੍ਹਾਂ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਕੱਪੜਿਆਂ ਨੂੰ ਅਸੀਂ ਚੈੱਕ ਕਰਦੇ ਹਾਂ ਕਿ ਦੇਖੀਏ ਕੋਈ ਕਮੀ ਤਾਂ ਨਹੀਂ, ਕੋਈ ਨੁਕਸ ਤਾਂ ਨਹੀਂ, ਆਪਣੇ ਫੇਸ ਨੂੰ ਚੈੱਕ ਕਰਦੇ ਹਾਂ, ਆਪਣੇ ਵਾਲਾਂ ਨੂੰ, ਆਪਣੀ ਪਗੜੀ ਨੂੰ ਚੈੱਕ ਕਰਦੇ ਹਾਂ, ਇਸੇ ਤਰ੍ਹਾਂ ਥੋੜਾ ਜਿਹਾ ਅੱਖਾਂ ਬੰਦ ਕਰਕੇ ਆਪਣੇ ਅੰਤਰ ਮਨ ਨੂੰ ਵੀ ਚੈੱਕ ਕਰਿਆ ਕਰੋ ਕਿ ਮੇਰੇ ਅੰਦਰ ਕੋਈ ਕਮੀ ਤਾਂ ਨਹੀਂ, ਕਿਉਂਕਿ ਕੱਪੜੇ ਦੀ ਕਮੀ ਸਾਡਾ ਉਨਾ ਨੁਕਸਾਨ ਨਹੀਂ ਕਰੇਗੀ, ਸਾਡੇ ਫੇਸ ਤੇ ਕੋਈ ਦਾਗ ਲੱਗਾ ਹੋਵੇ ਉਨਾ ਸਾਡਾ ਨੁਕਸਾਨ ਨਹੀਂ ਕਰੇਗਾ, ਪਰ ਜੇ ਮਨ ਦੇ ਅੰਦਰ ਕਮੀਆਂ ਰਹਿ ਗਈਆਂ ਤਾਂ ਜਿਹੜੇ ਘਾਟੇ ਸਾਨੂੰ ਜੀਵਨ 'ਚ ਪੈ ਜਾਣੇ ਐ, ਉਹ ਘਾਟੇ ਐਸੇ ਹੋਣੇ ਜਿਹੜੇ ਕਦੀ ਪੂਰੇ ਨਹੀਂ ਹੋ ਸਕਣੇ। ਇਸ ਲਈ ਥੋੜਾ ਜਿਹਾ ਇਹ ਵਿਚਾਰ ਕਰਨਾ ਹੈ, ਅਸੀਂ ਬੈਠ ਕੇ ਆਪਣੇ ਆਪ ਨੂੰ ਚੈੱਕ ਕਰਨਾ ਹੈ, ਆਪਣੇ ਆਪ ਨੂੰ ਅੰਦਰ ਦੇਖਣਾ ਹੈ ਕਿ ਜਿਹੜੀਆਂ ਮੇਰੇ ਅੰਦਰ ਕਮੀਆਂ ਹੈ। ਜਿੱਦਾਂ ਬਾਬਾ ਫਰੀਦ ਨੇ ਕਿਹਾ, ਜੇ ਤੂੰ ਅਕਲ ਲਤੀਫ ਹੈ, ਮਾੜੇ ਲਿਖ ਨਾ ਲੇਖ, ਆਪਨੜੇ ਗਿਰੇਵਾਨ ਮੇਂ ਸਿਰ ਨੀਵਾਂ ਕਰ ਦੇਖ। ਹੁਣ ਉਹ ਕਹਿੰਦੇ ਕਿਸੇ ਨੂੰ ਮਾੜਾ ਨਾ ਕਹਿ, ਕਿਸੇ ਦੀ ਨਿੰਦਿਆ ਨਾ ਕਰ, ਕਿਸੇ ਨੂੰ ਬੁਰਾ ਨਾ ਬੋਲ, ਬਲਕਿ ਜੇ ਤੂੰ ਵਾਕਈ ਅਕਲਮੰਦ ਹੈ ਤਾਂ ਆਪਣੇ ਗਿਰੇਵਾਨ ਅੰਦਰ ਝਾਤੀ ਮਾਰ। ਇਹਦਾ ਮਤਲਬ ਸਮਝਦੇ ਹੋ ਨਾ ਕਿ ਦੂਜੇ ਦੀ ਨਿੰਦਿਆ ਕਰਨ ਦੀ ਬਜਾਏ, ਦੂਜੇ ਨੂੰ ਬੁਰਾ ਬੋਲਣ ਦੀ ਬਜਾਏ ਆਪਣੀਆਂ ਕਮੀਆਂ ਦੇਖ ਔਰ ਉਹਨਾਂ ਕਮੀਆਂ ਦਾ ਸੁਧਾਰ ਕਰ, ਕਿਉਂਕਿ ਜਦੋਂ ਤੇਰੇ ਅੰਦਰ ਕਮੀ ਹੈ, ਉਹਦਾ ਸੁਧਾਰ ਹੋਏਗਾ ਤਾਂ ਉਹਦਾ ਫਾਇਦਾ ਵੀ ਤੈਨੂੰ ਹੋਏਗਾ।